ਦੁੱਖ ਦੀ ਘੜੀ ਦੇ ਵਿੱਚ ਸਾਥ ਵੰਡਾਉਣ ਵਾਸਤੇ, ਸਾਡੇ ਹਲਕੇ ਵਾਸਤੇ, ਡੇਰਾ ਬਾਬਾ ਨਾਨਕ ਵਾਸਤੇ ਇਹ ਰਾਹਤ ਸਮੱਗਰੀ ਜਿਹੜੀ ਵੱਡੀ ਮਾਤਰਾ ਦੇ ਵਿੱਚ ਲੈ ਕੇ ਆਏ ਆ। ਇਹਨਾਂ ਵੀਰਾਂ ਦਾ, ਐਮਐਲਏ ਸਾਹਿਬ ਦਾ ਔਰ ਖਾਸ ਕਰਕੇ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ ਜੀ ਦਾ ਬਹੁਤ ਬਹੁਤ ਧੰਨਵਾਦ।
ਅ, ਸਤਿ ਸ਼੍ਰੀ ਅਕਾਲ ਜੀ, ਮੈਂ ਐਮਐਲਏ ਰੁਪਿੰਦਰ ਸਿੰਘ ਹੈਪੀ, ਹਲਕਾ ਬਸੀ ਪਠਾਣਾ ਤੋਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ। ਸਾਡੀ ਸਾਰੀ ਟੀਮ ਸਾਡੀ ਰਾਹਤ ਸਮੱਗਰੀ ਜਿੰਨੀ ਸਾਨੂੰ ਹੁਕਮ ਹੋਇਆ ਸੀ ਉਹ ਲੈ ਕੇ ਆਏ ਤੇ ਅੱਗੇ ਵੀ ਅਸੀਂ ਉਹ ਤਕਰੀਬਨ ਹਜ਼ਾਰ ਦੇ ਕਰੀਬ ਪੈਕਟ ਜਿਹੜਾ ਹੈ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਧੰਨਵਾਦੀ ਹਾਂ ਜੀ, ਜਿਵੇਂ ਸਾਡੇ ਜ਼ਿਲ੍ਹਾ ਪ੍ਰਧਾਨ ਅਜੇ ਲਿਬੜਾ ਜੀ, ਸਾਡੇ ਐਮਐਲਏ ਸਾਹਿਬ, ਉਹਨਾਂ ਦੇ ਨਾਲ ਹੋਰ ਵੀ ਸਾਥੀ ਜਿੰਨੇ ਆਏ ਆ, ਸਾਡੀ ਇਸ ਦੁੱਖ ਦੀ ਘੜੀ ਦੇ ਵਿੱਚ ਸਾਥ ਵੰਡਾਉਣ ਵਾਸਤੇ, ਸਾਡੇ ਹਲਕੇ ਵਾਸਤੇ, ਡੇਰਾ ਬਾਬਾ ਨਾਨਕ ਵਾਸਤੇ ਇਹ ਰਾਹਤ ਸਮੱਗਰੀ ਜਿਹੜੀ ਵੱਡੀ ਮਾਤਰਾ ਦੇ ਵਿੱਚ ਲੈ ਕੇ ਆਏ ਆ। ਇਹਨਾਂ ਵੀਰਾਂ ਦਾ, ਐਮਐਲਏ ਸਾਹਿਬ ਦਾ ਔਰ ਖਾਸ ਕਰਕੇ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਦੀ ਇੱਕ ਚੰਗੀ ਸੋਚ ਦੇ ਥੱਲੇ ਜਿਹੜੀ ਪੂਰੀ ਟੀਮ ਕੰਮ ਕਰ ਰਹੀ ਹੈ। ਔਰ ਇਸੇ ਤਰ੍ਹਾਂ ਹੀ ਜੇ ਕਿਤੇ ਪੰਜਾਬ ਦੇ ਵਿੱਚ ਕੋਈ ਮੁਸ਼ਕਲ ਦੀ ਘੜੀ ਆਉਂਦੀ ਹੈ ਤੇ ਜਿਵੇਂ ਸਾਰੇ ਭਰਾ ਜਿਹੜੇ ਰਲ ਕੇ ਸਾਥ ਦਿੰਦੇ ਆ ਤੇ ਉਹਦੇ ਨਾਲ ਜਿਹੜਾ ਦੁੱਖ ਬੰਦੇ ਦਾ ਅੱਧਾ ਹੋ ਜਾਂਦਾ। ਸੋ ਇਹ ਜਿਹੜੀ ਸਮੱਗਰੀ ਲੈ ਕੇ ਆਏ ਆ, ਅਸੀਂ ਵਿਸ਼ਵਾਸ ਦਿਵਾਉਂਦੇ ਆ ਵੀ ਜਿਹੜੇ ਲੋੜਵੰਦ ਪਰਿਵਾਰ ਨੇ, ਜਿਨ੍ਹਾਂ ਨੂੰ ਜ਼ਰੂਰੀ ਹੈ, ਜਿਨ੍ਹਾਂ ਨੂੰ ਜ਼ਰੂਰੀ ਨੀਡ ਹੈ, ਉਹਨਾਂ ਤੱਕ ਹੀ ਪਹੁੰਚਾਈ ਜਾਊਗੀ। ਸੋ ਸਾਰਿਆਂ ਦਾ ਬਹੁਤ ਬਹੁਤ thank you, ਜਿਹੜੇ ਸਾਡੇ ਹਲਕੇ ਤੋਂ, ਜਿਹੜੇ ਕਲਾਨੌਰ, ਦੂਜੇ ਤੀਜੇ ਪਿੰਡਾਂ ਤੋਂ ਆ ਕੇ ਜਿਹੜੇ ਸਾਡੇ ਭਰਾ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਡਟੇ ਆ ਵੀ ਅਸੀਂ ਹਰ ਪਿੰਡ ਪਿੰਡ ਜਾ ਕੇ, ਚਾਹੇ ਪਿੰਡ ਡੁੱਬਾ, ਚਾਹੇ ਜਿੰਨਾ ਮਰਜ਼ੀ ਪਾਣੀ ਆ, ਉੱਥੇ ਆਪਾਂ ਪਹੁੰਚ ਕੇ ਜਿਹੜੀ ਇਹ ਜਿਹੜੀ ਸਮੱਗਰੀ ਹੈ ਲੋਕਾਂ ਤੱਕ ਪਹੁੰਚਾਵਾਂਗੇ। ਸਾਰਿਆਂ ਦਾ ਬਹੁਤ ਬਹੁਤ ਜੀ ਧੰਨਵਾਦ ਜੀ।
ਅ, ਸਤਿ ਸ਼੍ਰੀ ਅਕਾਲ ਜੀ, ਮੈਂ ਐਮਐਲਏ ਰੁਪਿੰਦਰ ਸਿੰਘ ਹੈਪੀ, ਹਲਕਾ ਬਸੀ ਪਠਾਣਾ ਤੋਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ। ਸਾਡੀ ਸਾਰੀ ਟੀਮ ਸਾਡੇ ਜ਼ਿਲ੍ਹਾ ਪ੍ਰਧਾਨ ਅਜੇ ਲਿਬੜਾ ਜੀ ਦੀ ਅਗਵਾਈ ਦੇ ਵਿੱਚ ਅਸੀਂ ਇੱਥੇ ਪਹੁੰਚੇ ਹਾਂ। ਸਾਡੇ ਅਮਲੋਹ ਤੋਂ ਵੀ ਅ, ਆਏ ਨੇ ਸਾਡੇ ਓਂਕਾਰ ਚੌਹਾਨ ਜੀ, ਉੱਥੇ ਸੰਗਠਨ ਦੇ ਇੰਚਾਰਜ ਨੇ, ਹੋਰ ਵੀ ਸਾਰੇ ਸਾਥੀ ਇੱਥੇ ਪਹੁੰਚੇ ਹਾਂ। ਰਾਹਤ ਸਮੱਗਰੀ ਜਿੰਨੀ ਸਾਨੂੰ ਹੁਕਮ ਹੋਇਆ ਸੀ ਉਹ ਲੈ ਕੇ ਆਏ ਤੇ ਅੱਗੇ ਵੀ ਅਸੀਂ ਉਹ ਤਕਰੀਬਨ ਹਜ਼ਾਰ ਦੇ ਕਰੀਬ ਪੈਕਟ ਜਿਹੜਾ ਇਹ 'ਚ ਰਾਸ਼ਨ ਦਾ ਹੈਗਾ। ਤੇ ਅ, ਇਹਨਾਂ ਨੂੰ ਮੈਂ ਬੇਨਤੀ ਕਰ ਕੀਤੀ ਹੈ, ਜਿੰਨੇ ਉਰੇ ਸਾਰੇ ਸੰਗਤ ਸਾਡੀ ਖੜੀ ਹੈ, ਗੁਰਪ੍ਰੀਤ ਜੀ ਹੋਣੀ, ਅਬਲੋਵਾਲ ਸੋਨੀ, ਬਾਕੀ ਸਾਡੇ ਇੱਥੇ ਜ਼ਿਲ੍ਹਾ ਪ੍ਰਧਾਨ ਜੀ, ਐਮਐਲਏ ਸਾਹਿਬ, ਅਸੀਂ ਸਾਰਿਆਂ ਨੂੰ ਬੇਨਤੀ ਵੀ ਕੀਤੀ ਹੈ ਕਿ ਹੋਰ ਵੀ ਜਿਹੜੀ ਚੀਜ਼ ਦੀ ਸਾਨੂੰ ਲੋੜ ਆ ਉਹ ਜ਼ਰੂਰ ਦੱਸੀ ਜਾਵੇ, ਅਸੀਂ ਜਿਹੜੀ ਆ ਮੁਹੱਈਆ ਕਰਾਵਾਂਗੇ, ਜੋ ਅਸੀਂ ਕਰ ਸਕਦੇ ਕਰਾਂਗੇ। ਮੁੱਖ ਮੰਤਰੀ ਸਾਹਿਬ ਵੱਲੋਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਜੋ ਦੁੱਖ ਦੀ ਘੜੀ ਆ ਉਹਦੇ ਵਿੱਚ ਅਸੀਂ ਸਾਰੇ ਆਮ ਆਦਮੀ ਪਾਰਟੀ ਤੇ ਸਾਰੇ ਇਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਰੇ ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਖੜ੍ਹੇ ਹਾਂ। ਬਹੁਤ ਧੰਨਵਾਦ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਅਜੇ ਸਿੰਘ ਲਿਬੜਾ, ਜ਼ਿਲ੍ਹਾ ਪ੍ਰਧਾਨ ਫਤਿਹਗੜ੍ਹ ਸਾਹਿਬ। ਸੋ ਅਸੀਂ ਸਾਰੇ ਐਮਐਲਏ ਸਾਹਿਬ, ਸਾਰੀ ਟੀਮ ਫਤਿਹਗੜ੍ਹ ਸਾਹਿਬ ਦੀ, ਚੌਹਾਨ ਸਾਹਿਬ, ਅਸੀਂ ਇਕੱਠੇ ਜਿੰਨੀ ਤਿਲ ਫੁੱਲ ਭੇਂਟਾ ਸਾਤੋਂ ਬਣੀ, ਉਰੇ ਆ ਕੇ ਜਿਹੜਾ ਹਾਲਾਤ ਹੈ ਆਲੇ ਦੁਆਲੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਜਿੱਥੇ ਵੀ ਲੋੜ ਆ, ਉਹਦੇ ਲਈ ਰਾਹਤ ਸਮੱਗਰੀ ਅਸੀਂ ਇਕੱਠੀ ਕਰਕੇ ਲਿਆਂਦੀ ਹੈ। ਤੇ ਜਿਵੇਂ ਕੋਸ਼ਿਸ਼ ਕਰਾਂਗੇ ਵੀ ਜਿੱਥੇ ਜਿੱਥੇ ਲੋੜ ਹੈ ਉੱਥੇ ਪਹੁੰਚਾਈ ਜਾਵੇ। ਜਿਵੇਂ ਅੱਗੇ ਵੀ ਲੋੜ ਪਊ, ਉਸ ਤਰ੍ਹਾਂ ਫੇਰ ਤੋਂ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਮਦਦ ਕਰੀਏ, ਤਾਂ ਕਿ ਲੋਕਾਂ ਤੱਕ ਜਿਹੜੀ ਵੀ ਗੱਲ ਹੈ, ਜਿਹੜੀ ਵੀ ਸਹੂਲਤ ਹੈ, ਉਹ ਪਹੁੰਚਾਈ ਜਾਵੇ। ਸਰਕਾਰ ਵਚਨਬੱਧ ਹੈ, ਮਾਨ ਸਰਕਾਰ ਜਿਹੜੀ ਹੈਗੀ ਉਹ ਪੂਰੇ ਜ਼ੋਰਾਂ ਨਾਲ ਲੱਗੀ ਹੋਈ ਹੈ ਕਿ ਘਰ ਘਰ ਜਾ ਕੇ ਜਿੰਨੀ ਇਹ ਦੁੱਖ ਦੀ ਘੜੀ ਤੇ ਔਖੀ ਘੜੀ ਦੇ ਵਿੱਚ ਨਾਲ ਮਦਦ ਕਰੀ ਜਾਵੇ। ਸੋ ਇਸੇ ਤਹਿਤ ਸਾਰੀ ਟੀਮ ਆ, ਲੋਕਲ ਟੀਮ, ਮੁਖਦੇਵ ਜੀ ਖੜੇ ਆ, ਗੁਰਪ੍ਰੀਤ ਜੀ ਖੜੇ ਆ, ਸਾਰੇ ਪਾਰਟੀ ਵੱਲੋਂ ਲੱਗੇ ਆ। ਇੱਕ ਸੇਵਾ ਭਾਵ ਪੰਜਾਬੀਆਂ ਵਾਲਾ, ਉਹਦੇ ਤਹਿਤ ਵੀ ਸਾਰੇ ਆਪੋ ਆਪਣਾ ਜ਼ੋਰ ਲਾ ਕੇ ਮਦਦ ਲਈ ਅੱਜ ਸਾਰੇ ਇਕੱਠੇ।
ਅੱਜ ਅਸੀਂ ਜਿਹੜੀ ਹੈ ਰਾਸ਼ਨ ਦੀ ਤੀਜੀ ਖੇਪ ਹੈ ਪਰਸੋਂ ਰੋਜ਼ ਤੋਂ ਲੈ ਕੇ ਅੱਜ ਸਾਡੇ ਜ਼ਿਲ੍ਹਾ ਪ੍ਰਧਾਨ ਫਤਿਹਗੜ੍ਹ ਸਾਹਿਬ ਤੋਂ ਅਜੇ ਲਿਬੜਾ ਜੀ ਲੈ ਕੇ ਪਹੁੰਚੇ ਨੇ, ਨਾਲ ਉਹਨਾਂ ਦੇ ਐਮਐਲਏ ਰੁਪਿੰਦਰ ਹੈਪੀ ਜੀ ਬੱਸੀ ਪਠਾਣਾ, ਮੇਰੇ ਵੀਰ ਕਿਸਾਨ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਗੁਰਪ੍ਰੀਤ ਗੁਰਾਇਆ ਜੀ ਅਤੇ ਹੋਰ ਮੇਰੇ ਸਾਥੀ ਗੋਬਿੰਦਗੜ੍ਹ ਤੋਂ ਮੇਰੇ ਵੱਡੇ ਵੀਰ ਜੀ ਸਾਰੇ ਪਹੁੰਚੇ ਆ। ਬਾਕੀ ਕਲਾਨੌਰ, ਡੇਰਾ ਬਾਬਾ ਨਾਨਕ ਦੀ ਸਮੁੱਚੀ ਟੀਮ ਜਿਹੜੀ ਹੈ, ਇਹ ਇੱਕ ਸੇਵਾ ਭਾਵਨਾ ਨੂੰ ਮੁੱਖ ਰੱਖਦਿਆਂ ਜੋ ਵੀ ਰਾਸ਼ਨ ਸੁੱਕਾ, ਚਾਹੇ ਲੰਗਰ ਪ੍ਰਸ਼ਾਦਾ ਆ, ਚਾਹੇ ਪਸ਼ੂਆਂ ਦਾ ਚਾਰਾ, ਅਚਾਰ ਹੈ ਜਾਂ ਫੀਡ ਹੈ ਜਾਂ ਚੋਖਰ ਹੈ, ਉਹ ਹੁਣ ਆਪਾਂ ਜਿਹੜਾ ਆ ਪਿੰਡ-ਪਿੰਡ ਵਿੱਚ ਪਹੁੰਚਾਉਣ ਦੀ ਜਿਹੜੀ ਹੈ ਇਹ ਕਰਨੀ ਹੈ ਕੋਸ਼ਿਸ਼ ਸਾਰਿਆਂ ਨੇ, ਤੇ ਸਾਰਿਆਂ ਦਾ ਇੱਥੇ ਸਾਥ ਦੇਣ ਤੇ ਬਹੁਤ ਧੰਨਵਾਦ ਹੈ। ਇਹ ਪਾਰਟੀਬਾਜ਼ੀ ਤੋਂ ਵੀ ਉੱਤੇ ਉੱਠ ਕੇ ਹੋਰ ਵੀ ਸੰਗਤਾਂ ਜਿਹੜੀਆਂ ਨੇ ਗੁਰਦਾਸਪੁਰ ਜ਼ਿਲ੍ਹੇ ਦੀਆਂ, ਗੁਰਦਾਸਪੁਰ ਜ਼ਿਲ੍ਹੇ ਤੋਂ ਬਾਹਰ ਵੀ ਆਣ ਕੇ ਇੱਥੇ ਜਿਹੜੀਆਂ ਉਹ ਸੇਵਾ ਕਰ ਰਹੀਆਂ।